ਸੱਚ ਦੇ ਧਰਾਤਲ ਦੇ ਉੱਤੇ ਖੜੇ ਹੋ ਕੇ ਵੋਟ ਨਾਲ ਚੋਟ ਕਰਨ ਦਾ ਸਮਾਂ ਆ ਗਿਆ। ਝੂਠ ਵੇਚਣ ਵਾਲੇ ਇਹਨਾਂ ਬਹਿਰੂਪੀਆਂ ਨੂੰ ਬੇਨਕਾਬ ਕਰਕੇ ਕਾਂਗਰਸ ਦਾ ਹੱਥ ਇਹਨਾਂ ਦੀ ਗੱਲ੍ਹ ਤੇ ਐਸਾ ਵੱਜੇ ਕਿ ਗੂੰਜ ਪੂਰੀ ਦੁਨੀਆ 'ਚ ਸੁਣੇ, ਉਹ ਵਕਤ ਆ ਗਿਆ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਝੂਠ ਵੇਚ ਕੇ ਪੰਜਾਬ ਨੂੰ ਔਰ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਬਦਲਣ ਦਾ ਵਾਅਦਾ ਕੀਤਾ ਸੀ। ਖਰੇ ਤੇ ਕੀ ਉਤਰਨਾ ਸੀ, ਇਹਨਾਂ ਲੋਕਾਂ ਨੇ ਪੰਜਾਬ ਨੂੰ ਬਰਬਾਦੀ ਔਰ ਫਾਈਨੈਂਸ਼ੀਅਲ ਐਮਰਜੈਂਸੀ ਦੀ ਕਗਾਰ ਦੇ ਉੱਤੇ ਖੜਾ ਕਰ ਦਿੱਤਾ। ਇੱਕ ਵਾਅਦਾ ਇਹੋ ਜਿਹਾ ਨਹੀਂ ਜਿਹੜਾ ਇਹਨਾਂ ਨੇ ਪੂਰਾ ਕੀਤਾ ਹੋਵੇ। ਜਿਹੜੇ ਬੱਚਿਆਂ ਦੀਆਂ ਸੌਹਾਂ ਖਾਂਦੇ ਸੀ, ਜਿਹੜੇ ਆਪਣੀਆਂ ਮਾਵਾਂ ਦੀਆਂ ਸੌਹਾਂ ਖਾਂਦੇ ਸੀ, ਜੇ ਉਹਨਾਂ ਦੇ ਨਾ ਹੋਏ ਤੇ ਪੰਜਾਬ ਦੇ ਕਿੱਥੋਂ ਹੋ ਜਾਣਗੇ? ਪਹਿਲੀ ਗੱਲ, ਜਿੰਨੀ ਵਾਅਦਾ ਵਾਅਦਾ ਖਿਲਾਫੀ ਇਹਨਾਂ ਨੇ ਕੀਤੀ ਹੈ, ਚਾਹੇ ਉਹ ਹਜ਼ਾਰ ਰੁਪਈਆ ਹੋਵੇ, ਛੱਤੀ ਹਜ਼ਾਰ ਬੰਦਿਆਂ ਨੂੰ ਹਰੀ ਸਿਆਹੀ ਦੇ ਨਾਲ ਪੱਕਾ ਕਰਨਾ ਹੋਵੇ, ਸਾਰੇ ਪੰਜਾਬ ਦਾ ਇਲਾਜ ਫ੍ਰੀ ਕਰਾਉਣਾ ਹੋਵੇ, ਜਿੰਨੇ ਬੰਦੇ ਬਾਹਰ ਗਏ ਆ ਉਹਨਾਂ ਨੂੰ ਵਾਪਸ ਲਿਆਉਣਾ ਹੋਵੇ, ਲਾਅ ਐਂਡ ਆਰਡਰ ਸ਼ਾਂਤੀ ਕਾਇਮ ਕਰਨੀ ਹੋਵੇ, ਉਸ ਤੋਂ ਵੱਡੀ ਭ੍ਰਾਂਤੀ ਅੱਜ ਕਿਤੇ ਦਿਖਦੀ ਨਹੀਂ। ਪੰਜਾਬ ਤੇ ਤੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ। ਜਿਹੜੀ ਬਿਜਲੀ ਵੀ ਫ੍ਰੀ ਦਿੱਤੀ ਹੈ, ਉਹ ਤੁਹਾਤੋਂ ਪੈਂਹਠ ਹਜ਼ਾਰ ਕਰੋੜ ਰੁਪਏ ਦੇ ਟੈਕਸ ਲੈ ਕੇ ਦਿੱਤੀ ਹੈ ਔਰ ਪੀਐਸਪੀਸੀਐਲ ਚਾਲੀ ਹਜ਼ਾਰ ਕਰੋੜ ਰੁਪਏ ਦੇ ਕਰਜ਼ੇ ਥੱਲੇ ਦੱਬ ਕੇ ਦਿੱਤੀ ਹੈ। ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ ਜਿਉਂ-ਜਿਉਂ ਵਕਤ ਅੱਗੇ ਨਿਕਲੇਗਾ। ਔਰ ਇਸ ਮੁੱਖ ਮੰਤਰੀ ਦਾ ਮੈਂ ਕੀ ਕਹਾਂ, ਇਹ ਉਹ ਮੁੱਖ ਮੰਤਰੀ ਹੈ ਜਿਹੜਾ ਸਿਸਟਮ ਬਦਲਣ ਆਇਆ ਸੀ ਔਰ ਯਾਰੋ, ਅੱਜ ਉਸ ਸਿਸਟਮ ਦਾ ਮੈਨੇਜਰ ਇਨ ਚੀਫ ਸਰਗਨਾ ਮਾਫੀਆ ਚਲਾ ਰਿਹਾ ਹੈ। ਜਿਹੜੇ ਕਹਿੰਦੇ ਸੀ ਕਿ ਰੇਤੇ ਦੀ ਕਾਰਪੋਰੇਸ਼ਨ ਬਣਾਵਾਂਗੇ, ਔਰ ਇਹ ਜ਼ਿੰਦਗੀ ਨੂੰ ਬਦਲਣ ਵਾਲੀਆਂ ਚੀਜ਼ਾਂ ਨੇ, ਇੱਥੋਂ ਹੀ ਇਨਕਮ ਆਉਣੀ ਹੈ। ਇਹ ਯਾਦ ਰੱਖਣਾ, ਜੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਬਣਨੀ ਹੈ ਤੇ ਪੰਜਾਬ ਦੀ ਇਨਕਮ ਦੇ ਨਾਲ ਬਣਨੀ ਹੈ। ਪੰਜਾਬ ਦੀ ਜਿੰਨੀ ਵੀ ਇਨਕਮ ਹੈ, ਉਹਦੇ ਰਿਸੋਰਸਸ ਦੀ ਇਨਕਮ ਹੈ, ਇਹਨਾਂ ਦੀਆਂ ਜੇਬਾਂ 'ਚ ਜਾ ਰਹੀ ਹੈ। ਮਾਫੀਆ ਹੈ ਹੀ ਇਹ। ਪੈਸਾ ਕਿੱਥੋਂ ਆਂਦਾ, ਕਿੱਥੇ ਜਾਂਦਾ, ਪਤਾ ਹੀ ਨਹੀਂ ਲੱਗਣ ਦਿੱਤਾ। ਜੋ ਪਹਿਲਾਂ ਮੁੱਖ ਮੰਤਰੀ ਕਰਦੇ ਸੀ, ਇਹ ਉਹਨਾਂ ਨਾਲੋਂ ਵੱਧ ਕਰ ਰਹੇ ਨੇ। ਸੋਲਾਂ ਸੌ ਦੀ ਟਰਾਲੀ ਕਿਹਾ ਸੀ, ਰੇਤ ਦੀ ਕਾਰਪੋਰੇਸ਼ਨ ਕਿਹਾ ਸੀ, ਅੱਜ ਸੋਲਾਂ ਹਜ਼ਾਰ ਨੂੰ ਵਿਕਦੀ ਹੈ, ਪੱਚੀ ਪੱਚੀ ਹਜ਼ਾਰ ਨੂੰ ਵਿਕਦੀ ਰਹੀ ਹੈ। ਕਿੱਥੇ ਜਾਂਦਾ ਪੈਸਾ? ਕੇਬਲ ਅਠਾਰਾਂ ਰੁਪਏ ਪਰ ਕਨੈਕਸ਼ਨ ਕਿਹਨੂੰ ਜਾਂਦਾ ਹੈ? ਪਰ ਕਨੈਕਸ਼ਨ ਅੱਜ ਸਾਢੇ ਚਾਰ ਸੌ ਨੂੰ ਕੇਬਲ ਵਿਕਦੀ ਹੈ। ਜੇ ਇਹਦੀ ਮੋਨੋਪੋਲੀ ਤੋੜ ਦੇ ਜੁਝਾਰ ਦੀ, ਇਹ ਪੁਰਾਣਿਆਂ ਦਾ ਹੀ ਬੰਦਾ ਹੈ, ਇਹਦੀ ਮੋਨੋਪੋਲੀ ਤੋੜ ਦੇ, ਤਿੰਨ ਚਾਰ ਹੋਰ ਬੰਦੇ ਲਿਆ ਖੜਦੇ, ਤੁਹਾਨੂੰ ਕੇਬਲ ਦੋ ਸੌ ਰੁਪਏ ਨੂੰ ਮਿਲਦੀ। ਪਰ ਨਹੀਂ, ਇਹ ਇਹਨਾਂ ਦੀਆਂ ਜੇਬਾਂ 'ਚ ਪੈਸੇ ਜਾ ਰਹੇ ਨੇ। ਰੇਤ ਦੀ ਕਾਰਪੋਰੇਸ਼ਨ ਦੇ ਨਾਲ ਨਾਲ ਸ਼ਰਾਬ ਅੱਜ ਕਾਰਟਲ ਚਲਾ ਰਿਹਾ ਹੈ। ਟ੍ਰਿਬਿਊਨ ਦਾ ਲੇਖ ਹੈ, ਸਿੰਡੀਕੇਟ ਹੈ ਕਿ ਰੇਤਾ ਪੰਜ ਰੁਪਏ ਦਾ ਪੰਜਾਹ ਨੂੰ ਵਿਕ ਰਿਹਾ ਤੇ ਜਿਹੜੀ ਸ਼ਰਾਬ ਹੈ ਮਿੱਤਰ ਪਿਆਰਿਓ, ਉਹ ਜੱਜ ਹੀ ਕਰਦਾ ਪੰਜ ਸੌ ਵਧਾ ਦਿੰਦੇ ਆ। ਇਹ ਵਿਆਹ ਕਰਾਉਣ ਵਾਲਿਆਂ ਦਾ ਸੀਜ਼ਨ ਹੈ, ਇਹਨਾਂ ਦਾ ਸਭ ਤੋਂ ਵੱਧ ਹੈ, ਮੁੱਖ ਮੰਤਰੀ ਤੋਂ ਲੈ ਕੇ ਇਹਨਾਂ ਦੇ ਐਮਐਲਏਆਂ ਦਾ।
ਦੋ ਦੋ ਹਜ਼ਾਰ ਰੁਪਈਆ ਇੱਕ ਦਿਨ ਦੇ ਵਿੱਚ ਇਹ ਸ਼ਰਾਬ ਨੂੰ ਵਧਾਉਂਦੇ ਆ, ਸਮਗਲਿੰਗ ਕਰਾਉਂਦੇ ਆ। ਤਾਮਿਲਨਾਡੂ ਅੱਜ ਚਾਲੀ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਚ ਕਮਾਉਂਦਾ ਹੈ। ਇਹ ਚਾਰ ਹਜ਼ਾਰ ਤੋਂ ਚਾਰ ਹਜ਼ਾਰ ਪੰਜ ਸੌ ਦੀ ਲੜਾਈ ਲੜਦੇ ਆ, ਠੇਕੇਦਾਰਾਂ ਦੇ ਕੋਲ ਵਿਕ ਗਏ। ਦਬ ਗਿਆ ਜਿਹੜਾ ਯਾਰ ਦਬਣ ਨੂੰ ਫਿਰਦਾ ਸੀ ਨਾ, ਤੇਰੇ ਯਾਰ ਨੂੰ ਦੱਬਣ ਨੂੰ ਗਾਣਾ ਗਾਉਂਦਾ ਨਾ, ਉਹ ਦਬ ਗਿਆ। ਪ੍ਰਾਈਵੇਟ ਬਿਲਡਰਾਂ ਦੇ ਨਾਲ ਖੜਾ ਹੁੰਦਾ। ਉੱਥੇ ਜੀਓ ਦੰਦਨਾਂ, ਇੱਥੇ ਤ੍ਰਿਸ਼ਲਾ ਟਨ ਟਨਾਟਨ, ਇਹੋ ਜਿਹੀਆਂ ਕੰਪਨੀਆਂ ਕੰਪਨੀਆਂ ਨੇ, ਸਮਝਿਆ ਨਹੀਂ? ਉਹ ਚਾਲੀ ਪੰਜਾਹ ਹਜ਼ਾਰ ਕਰੋੜ ਰੁਪਈਆ ਵੀ ਇਹਨਾਂ ਦੀ ਜੇਬ 'ਚ ਜਾ ਰਿਹਾ। ਕਰਪਸ਼ਨ, ਇਹ ਕਰਪਸ਼ਨ ਦੂਰ ਕਰਨ ਆਏ ਸੀ। ਉਹ ਹੌਟਲਾਈਨਾਂ ਚਲਾਈਆਂ ਸੀ, ਹੌਟਲਾਈਨਾਂ ਦੇ ਨਾਲ ਜਨਤਾ ਦਰਬਾਰ ਕਿੱਧਰ ਗਏ? ਤੇ ਪ੍ਰਧਾਨ ਮੰਤਰੀ ਦੀ ਨਕਲ ਲਾਉਂਦਾ ਸੀ, ਮਨ ਕੀ ਬਾਤ ਕਿੱਧਰ ਗਈ? ਲੱਭਦਾ ਮਿੱਤਰ ਪਿਆਰਿਆ, ਮੁੱਖ ਮੰਤਰੀਆ, ਛੋਟੇ ਭਾਈਆ, ਤੂੰ ਤੇ ਆਪਦੀਆਂ ਨਜ਼ਰਾਂ 'ਚ ਗਿਰ ਗਿਆ। ਜਿਹੜਾ ਬੰਦਾ ਆਪਦੀਆਂ ਨਜ਼ਰਾਂ 'ਚ ਗਿਰ ਜੇ, ਉਹ ਪੰਜਾਬ ਨੂੰ ਕੀ ਚੱਕੂ? ਹੈ ਕੌਣ ਚੱਕੂ ਪੰਜਾਬ ਨੂੰ ਅੱਜ? ਕਰਪਸ਼ਨ ਤਹਿਸੀਲ ਚਲਿਆ ਜਾ, ਮਿਊਨਿਸਪਲ ਕਾਰਪੋਰੇਸ਼ਨ ਚਲਿਆ ਜਾ, ਪੁਲਿਸ ਥਾਣਿਆਂ 'ਚ ਚਲਿਆ ਜਾ, ਹਰ ਪਾਸੇ ਕਰਪਸ਼ਨ ਪਹਿਲਾਂ ਨਾਲੋਂ ਵੱਧ। ਐਨਓਸੀ ਨਹੀਂ ਮਿਲਦਾ ਲੋਕਾਂ ਨੂੰ ਪੰਜਾਹ ਪੰਜਾਹ ਹਜ਼ਾਰ ਤੋਂ ਬਿਨਾਂ। ਜਿਹੜੀਆਂ ਰਜਿਸਟਰੀਆਂ ਨੇ, ਉਹ ਜਿਹੜੀ ਹਜ਼ਾਰ ਦੀ ਸੀ, ਉਹ ਤੀਹ ਤੀਹ ਹਜ਼ਾਰ ਨੂੰ, ਚਾਲੀ ਚਾਲੀ ਹਜ਼ਾਰ ਨੂੰ। ਮੇਰੀ ਘਰ ਵਾਲੀ ਦਾ ਲਾਇਸੈਂਸ ਰੀਨਿਊ ਕਰਾਉਣ ਨੂੰ ਦਿੱਤਾ, ਕਹਿੰਦੇ ਨਵਾਂ ਬਣਵਾਓ, ਸੱਤ ਹਜ਼ਾਰ ਭਰਵਾਏ ਛੇ ਮਹੀਨਿਆਂ ਤੋਂ। ਉਹ ਲਾਇਸੈਂਸ ਦੀਆਂ ਤੂੰ ਫੋਟੋਆਂ ਖਿਚਾਨਾ, ਗੁੱਚੀ ਦੀਆਂ ਐਡਵਰਟਾਈਜ਼ਮੈਂਟਾਂ ਦੂਜੇ ਪਾਸੇ ਭੇਜਦਾ ਔਰ ਕਹਿੰਦਾ ਵੀ ਲਾਇਸੈਂਸ ਤੁਹਾਡੇ ਘਰੇ ਭੇਜਾਂਗੇ। ਉਹ ਕਿਹੜੇ ਘਰੇ ਭੇਜਾਂਗੇ? ਦਫ਼ਤਰਾਂ 'ਚ ਲਾਈਨਾਂ ਲੱਗੀਆਂ ਪਈਆਂ ਨੇ, ਤਰਾਹੀ ਤਰਾਹੀ ਕਰਦੇ ਆ ਮਿੱਤਰ ਪਿਆਰਿਆ ਲੋਕ, ਤੇ ਕੋਈ ਸੁਣਵਾਈ ਨਹੀਂ। ਨੋਟਿਸ ਆਉਂਦੇ ਆ। ਆ ਦੁਕਾਨਾਂ ਦੇ ਉੱਤੇ ਇੰਸਪੈਕਟਰ ਰਾਜ ਪਹਿਲਾਂ ਨਾਲੋਂ ਦਸ ਗੁਣੇ ਜ਼ਿਆਦਾ ਚੱਲ ਰਿਹਾ। ਕਦੇ ਫੂਡ ਇੰਸਪੈਕਟਰ, ਕਦੇ ਐਕਸਾਈਜ਼ ਇੰਸਪੈਕਟਰ। ਫਿਰ ਜਦੋਂ ਡੀਲ ਹੋ ਗਈ ਤੇ ਮਹੀਨਾ ਬੰਨਿਆ ਗਿਆ, ਫਿਰ ਕੱਖ ਨਹੀਂ। ਆ ਕਟਾਰੂ ਚੱਕ ਦਾ ਫੱਟੇ ਚੱਕ ਹੋ ਗਿਆ। ਇਹ ਉਦਾਹਰਣ ਦੇ ਰਹੇ ਹੋ ਤੁਸੀਂ ਓਏ? ਇਹ ਇਹਦੇ ਕਰਕੇ ਤੁਹਾਨੂੰ ਵੋਟਾਂ ਪਾਉਣ? ਬਾਕੀਆਂ ਨੂੰ ਲੋਕਾਂ ਨੇ ਦੇਖ ਲਿਆ, ਲੇਕਿਨ ਅੱਜ ਤੁਹਾਨੂੰ ਵੀ ਦੇਖ ਲਿਆ। ਤੁਹਾਡੇ ਕੋਲ ਕੋਈ ਮੋਰਲ ਅਥਾਰਟੀ ਨਹੀਂ। ਉਹ ਤੁਹਾਨੂੰ ਤਾਂ ਸਰਕਾਰ ਚਲਾਉਣੀ ਨਹੀਂ ਆਉਂਦੀ। ਪਹਿਲਾਂ ਤੁਸੀਂ ਨਵੇਂ ਵੱਜਦੇ ਸੀ, ਅੱਜ ਤੁਸੀਂ ਅਨਾੜੀ ਵੱਜਦੇ ਹੋ। ਕਿਹੜਾ ਕਾਨੂੰਨ ਬਣਾਇਆ ਤੁਸੀਂ? ਬਣਾਉਂਦੇ ਕਾਨੂੰਨ ਰੇਤੇ ਦੀ ਕਾਰਪੋਰੇਸ਼ਨ ਤੇ ਤੇ ਲੋਕਾਂ ਨੂੰ ਹਜ਼ਾਰ ਰੁਪਈਆ ਮਿਲਦਾ, ਇਕਨੋਮੀ ਖੜੀ ਹੋ ਜਾਂਦੀ, ਮਿਸਤਰੀਆਂ ਨੂੰ ਕੰਮ ਮਿਲਦਾ, ਹਾਰਡਵੇਅਰ ਸਾਫਟਵੇਅਰ ਸਾਰਿਆਂ ਦੀਆਂ ਦੁਕਾਨਾਂ ਖੁੱਲ ਜਾਂਦੀਆਂ, ਬਿਜਲੀ ਦੀਆਂ ਦੁਕਾਨਾਂ ਖੁੱਲ ਜਾਂਦੀਆਂ, ਲੇਬਰ ਉੱਤੇ ਆਉਂਦੀ। ਤੇ ਮਹਿੰਗਾਈ ਮਿੱਤਰ ਪਿਆਰੇ, ਤਿੰਨ ਸੌ ਰੁਪਏ ਸਿਲੰਡਰ ਵੱਧ ਗਿਆ, ਪੱਚੀ ਪਰਸੈਂਟ ਦਾਲਾਂ ਵੱਧ ਗਈਆਂ। ਪੈਂਹਠ ਹਜ਼ਾਰ ਕਰੋੜ ਰੁਪਏ ਤੁਸੀਂ ਗਰੀਬ ਆਮ ਆਦਮੀ ਤੋਂ ਟੈਕਸ ਲੈਂਦੇ ਹੋ ਤੇ ਚਾਰ ਸੌ ਕਰੋੜ ਅਮੀਰਾਂ ਤੋਂ ਡਾਇਰੈਕਟ ਟੈਕਸ, ਜਿਹੜੇ ਕਾਰਪੋਰੇਟ ਟੈਕਸ, ਇਨਕਮ ਟੈਕਸ, ਪੈਂਹਠ ਹਜ਼ਾਰ ਕਰੋੜ। ਮੈਂ ਚੈਲੰਜ ਦੇ ਕੇ ਕਹਿ ਰਿਹਾ, ਅੱਸੀ ਰੁਪਏ ਦਾ ਖਾਣੇ ਦਾ ਤੇਲ ਅੱਜ ਇੱਕ ਸੌ ਅੱਸੀ ਨੂੰ ਵਿਕਦਾ ਹੈ। ਅੱਧਾ ਤੁਹਾਨੂੰ ਆਂਦਾ, ਅੱਧਾ ਸੈਂਟਰ ਦੀ ਸਰਕਾਰ ਨੂੰ ਜਾਂਦਾ ਹੈ। ਸਿਲੰਡਰ ਢਾਈ ਸੌ ਰੁਪਏ। ਹਾਂਜੀ, ਤੇ ਕਿਹੜੀ ਗਰਦੌਰੀ ਕਰਾਈ ਹੈ ਤੁਸੀਂ ਪਿੰਡਾਂ ਵਾਲਿਆਂ ਦੀ? ਕਿੱਦਾਂ ਤੁਸੀਂ ਜ਼ਿੰਦਗੀ ਬਦਲੀ ਉਹਦੀ? ਤੂੰ ਤਾਂ ਕਹਿੰਦਾ ਹੁਣ ਵਪਾਰ ਨਹੀਂ ਖੁੱਲਣਾ ਚਾਹੀਦਾ। ਦਿਖਾ ਮੈਨੂੰ ਕੋਈ ਮਾਰਕੀਟ ਜਿਹੜੀ ਸਾਡੇ ਵਪਾਰ ਨਾਲੋਂ ਵੱਧ ਹੋ ਜੇ। ਹੂੰ ਇਹ ਸਾਰੀਆਂ ਗੱਲਾਂ ਇਹ ਦੱਸਦੀਆਂ ਨੇ ਵੀ ਕਰਪਸ਼ਨ, ਚਾਹੇ ਡਰਾਈਵਿੰਗ ਲਾਇਸੈਂਸ ਹੋਵੇ, ਚਾਹੇ ਮਿਊਨਿਸਪਲ ਕਮੇਟੀ ਦੀ ਵਰਕਿੰਗ ਹੋਵੇ, ਚਾਹੇ ਬਰਥ ਡੈਥ ਸਰਟੀਫਿਕੇਟ ਹੋਣ, ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ ਨਹੀਂ। ਲੋਕ ਤਰਾਹੀ ਤਰਾਹੀ ਕਰਦੇ ਤੁਹਾਡੇ ਦਰਵਾਜ਼ਿਆਂ ਦੇ ਉੱਤੇ ਰੌਲਾ ਪਾਉਂਦੇ ਆ, ਸਮਝਦੇ ਹੋ? ਇਹ ਉਹ ਕਾਰਨ ਨੇ। ਇੱਕ ਜਵਾਬ ਨਹੀਂ ਆਇਆ। ਅੱਜ ਲੋਕ ਇੱਕੋ ਗੱਲ ਕਹਿ ਰਹੇ ਨੇ ਕਿ जिन्हें हम हार समझे थे गला अपना सजाने को, वही अब नाग बन बैठे हमारे काट खाने को। ਕੇਜਰੀਵਾਲ ਸਾਹਿਬ, ਕਿੱਥੇ ਹੈ ਤੇਰਾ ਪੰਜਾਹ ਹਜ਼ਾਰ ਕਰੋੜ ਰੁਪਈਆ? ਹੈ ਥੋਤੋਂ ਤਾਂ ਆਪਦੇ ਘਰੇ ਸੜਕਾਂ ਨਹੀਂ ਪਈਆਂ ਤੇ ਤੂੰ ਉੱਥੇ ਭੱਜ ਜਾਣਾ ਝੂਠ ਬੋਲ ਕੇ। ਹੈ ਪੰਤਾਲੀ ਕਰੋੜ ਦੇ ਪੰਜ ਸਟਾਰ ਹੋਟਲ ਦੇ ਵਿੱਚ ਰਹਿਣਾ ਤੂੰ, ਹੈ ਤੇ ਤੂੰ ਤਾਂ ਕਹਿੰਦਾ ਸੀ ਮੈਂ ਕ- ਬੰਗਲਾ ਹੀ ਨਹੀਂ ਲੈਣਾ। ਲੋਕਾਂ ਦਾ ਬਾਰਿਸ਼ ਨੇ ਵੀਹ ਤੋਂ ਪੱਚੀ ਪਰਸੈਂਟ ਨੁਕਸਾਨ ਕਰਤਾ। ਮਿੱਤਰ ਪਿਆਰੇ, ਕਿਹੜੀ ਗਰਦੌਰੀ ਕਰਾਈ ਹੈ ਤੁਸੀਂ? ਤੇ ਉਦੋਂ ਕਹਿੰਦੇ ਸੀ ਸੀਸ ਦੇ ਦੇਾਂਗੇ, ਸਾਰਿਆਂ ਤੇ ਐਮਐਸਪੀ ਦੇਾਂਗੇ। ਕਿਹੜੀ ਲੜਾਈ ਲੜੀ ਹੈ ਤੁਸੀਂ ਐਮਐਸਪੀ ਦੀ? ਕਿਹੜਾ ਕਾਨੂੰਨ ਬਣਾਇਆ ਤੁਸੀਂ ਪ੍ਰੋਡਕਟਿਵਿਟੀ ਦਾ? ਇੱਕ ਚੀਜ਼ ਤੇ ਦੱਸ ਜਿਹੜੀ ਕਿਸਾਨਾਂ ਦੀ ਕੀਤੀ ਹੈ। ਤੂੰ ਕਹਿੰਦਾ ਸਾਰੇ ਧਰਨੇ ਚੱਕ ਦਿਆਂਗੇ। ਕੇਜਰੀਵਾਲ ਸਾਹਿਬ, ਤੁਸੀਂ ਕਿਹਾ ਸੀਗਾ ਜਿਸ ਦਿਨ ਸਾਡੀ ਸਰਕਾਰ ਬਣੀ, ਉਦੋਂ ਇੱਕ ਮਹੀਨੇ ਬਾਅਦ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੇਗਾ। ਉਹ ਸੜਕਾਂ ਤੇ ਨੇ ਸਾਰੇ। ਜਿਹੜੇ ਧਰਨੇ ਨੇ ਕਿਸੇ ਪੋਲੀਟੀਕਲ ਪਾਰਟੀ ਦੇ ਨਹੀਂ, ਆਮ ਲੋਕਾਂ ਦੇ ਧਰਨੇ ਨੇ। ਤੇ ਜੇ ਤੇਰੇ 'ਚ ਦਮ ਹੈ ਨਾ, ਸੰਗਰੂਰ ਵਾਲੇ ਘਰ 'ਚ ਵੜ ਕੇ ਵਿਖਾ।